ਦੋ ਕੁ ਦਿਨ ਪਹਿਲਾਂ ਅਸੀਂ ਐਲਾਨ ਐਲਾਨ ਕੀਤਾ ਸੀ ਕਿ ਪੂਰੇ ਆਪਣੇ ਪੰਜਾਬ ਦੇ ਵਿੱਚ ਇੱਕ ਲੋਕਡਾਊਨ ਰਹੇਗਾ ਔਰ ਕੁਝ ਅਸੀਂ ਸਹੂਲਤਾਂ ਆਪਣੇ ਲੋਕਾਂ ਵਾਸਤੇ ਅਨਾਉਂਸ ਕੀਤੀਆਂ ਸੀ ਕਿ ਤੁਸੀਂ ਫਲਾਣੀ ਚੀਜ਼ ਕਰ ਸਕਦੇ ਹੋ ਜਾਂ ਕੁਝ ਖਰੀਦਣਾ ਚਾ- ਚਾਹੋ ਜਾਂ ਬਾਜ਼ਾਰ ਜਾਣਾ ਚਾਹੋ, ਕਰੋ। ਲੇਕਿਨ ਅੱਜ ਸਵੇਰੇ ਦੀ ਖਬਰ ਜੋ ਆ ਰਹੀ ਹੈ ਕਿ ਲੋਕ ਐਸੇ ਹੀ ਪੰਜਾਬ ਚੱਲ ਰਿਹਾ ਜੈਸੇ ਪਹਿਲਾਂ ਚੱਲ ਰਿਹਾ ਸੀ। ਲੋਕ ਕਰ ਇਹ ਜਿਹੜੀ ਲੋਕਡਾਊਨ ਨੂੰ ਕੁਝ ਸਮਝਦੇ ਨਹੀਂ, ਬਾਹਰ ਆ ਰਹੇ ਨੇ ਔਰ ਜੋ ਚੀਜ਼ਾਂ ਅਸੀਂ ਇਜਾਜ਼ਤ ਦਿੱਤੀ ਹੈ ਉਸ ਤੋਂ ਇਲਾਵਾ ਬਹਿ ਕੇ ਗੱਲਾਂ ਕਰਦੇ ਨੇ ਜਾਂ ਐਸੇ ਹੀ ਘੁੰਮ ਰਹੇ ਨੇ ਜੈਸੇ ਮੁਹੱਲਿਆਂ ਦੇ ਵਿੱਚ ਜਾਂ ਆਪਣੇ ਮੰਡੀਆਂ ਦੇ ਵਿੱਚ। ਇਹ ਨਹੀਂ ਹੋਣੀ ਚਾਹੀਦੀ। ਇਹਦੇ ਨਾਲ ਤਾਂ ਹਾਲਾਤ ਸਾਡੇ ਹੋਰ ਵਿਗੜਨਗੇ। ਤੁਹਾਨੂੰ ਪਤਾ ਹੈ ਪੂਰੇ ਹਿੰਦੂ ਦੁਨੀਆ ਦੇ ਵਿੱਚ ਕਿਸ ਕਿਸਮ ਦੇ ਹਾਲਾਤ ਬਣੇ ਹੋਏ ਨੇ। ਚੀਨ ਦੀ ਪਤਾ ਨਹੀਂ ਕਿੰਨੇ ਹਜ਼ਾਰ ਲੋਕ ਮਰ ਗਏ, ਯੂਰਪ 'ਚ ਮਰ ਰਹੇ ਨੇ ਰੋਜ਼, ਅੱਜ ਸੱਤ ਸੌ ਤਾਂ ਇਟਲੀ 'ਚ ਹੀ ਮਰੇ ਨੇ। ਇਸ ਕਿਸਮ ਦੀ ਚੀਜ਼ ਅਸੀਂ ਪੰਜਾਬ 'ਚ ਨਹੀਂ ਚਾਹੁੰਦੇ। ਇਸ ਕਰਕੇ ਮੈਂ ਅੱਜ ਫੈਸਲਾ ਕੀਤਾ ਹੈ ਕਿ ਇਸ ਲੋਕਡਾਊਨ ਨੂੰ ਸਫਲ ਕਰਨ ਲਈ ਸਾਨੂੰ ਕਰਫਿਊ ਬ- ਰੱਖਣਾ ਪਊ। ਪੁਲਿਸ ਨੂੰ ਹਦਾਇਤ ਕੀਤੀ ਹੈ ਕਿ ਲੋਕਾਂ ਨੂੰ ਬਾਹਰ ਨਹੀਂ ਆ- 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 ਇਜਾਜ਼ਤ ਦੇਣੀ ਆਉਣ ਦੀ ਔਰ ਘੁੰਮਣ ਦੀ। ਅਗਰ ਕਿਸੇ ਨੂੰ ਜਾਣਾ ਹੋਏ ਕਿਸੇ ਕਾਰਨ ਤਾਂ ਤੁਸੀਂ ਡਿਪਟੀ ਕਮਿਸ਼ਨਰਸ ਨੂੰ ਆਪਣਾ ਨੂੰ ਕੰਟੈਕਟ ਕਰੋ। ਉਹ ਹਰ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਇੱਕ ਨਾਮ ਇੱਕ ਨੰਬਰ ਦੇਣਗੇ, ਉਸ ਨੰਬਰ ਤੇ ਤੁਸੀਂ ਗੱਲ ਕਰੋ ਔਰ ਉਹਨਾਂ ਨੂੰ ਦੱਸੋ ਤੁਸੀਂ ਕਿੱਥੇ ਜਾਣਾ, ਤੁਹਾਨੂੰ ਇਜਾਜ਼ਤ ਮਿਲੇਗੀ। ਇਸ ਅ, ਦੌਰਾਨ ਜਿਹੜੇ ਗਰੀਬ ਨੇ ਪੰਜਾਬ ਦੇ, ਉਹਨਾਂ ਵਾਸਤੇ ਅਸੀਂ ਕੁਝ ਕਦਮ ਚੱਕੇ ਨੇ। ਬੁਢਾਪਾ ਪੈਨਸ਼ਨਾਂ ਅਸੀਂ ਦੋ ਮਹੀਨੇ ਦੀ ਚੋ ਦੇ ਚੁੱਕੇ ਹਾਂ ਔਰ ਤੀਜੇ ਮਹੀਨੇ ਦੀ ਪਹਿਲੀ ਅਪ੍ਰੈਲ ਨੂੰ ਤੁਹਾਡੇ ਬੈਂਕ ਅਕਾਊਂਟਾਂ 'ਚ ਜਮ੍ਹਾਂ ਹੋ ਜਾਣਗੇ ਤਾਂ ਕਿ ਤੁਹਾਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਏ। ਅਸੀਂ ਜਿਹੜੇ ਸਾਡੇ ਰਜਿਸਟਰਡ ਕੰਸਟਰਕਸ਼ਨ ਵਰਕਰ ਨੇ, ਉਹਨਾਂ ਨੂੰ ਅਸੀਂ ਤਿੰਨ ਹਜ਼ਾਰ ਰੁਪਏ ਹੁਣ ਦੇ ਰਹੇ ਹਾਂ। ਤਿੰਨ ਹਜ਼ਾਰ ਰੁਪਏ ਪਹਿਲੀ ਅਪ੍ਰੈਲ ਨੂੰ ਅਸੀਂ ਦੇਵਾਂਗੇ ਤਾਂ ਕਿ ਤੁਸੀਂ ਆਪਣਾ ਵੀ ਗੁਜ਼ਾਰਾ ਕਰ ਲਓ, ਕਿਉਂਕਿ ਕੰਸਟਰਕਸ਼ਨ ਇੰਡਸਟਰੀ ਬੰਦ ਹੈ, ਸਾਰੀ ਇੰਡਸਟਰੀ ਬੰਦ ਹੈ ਔਰ ਤੁਹਾਨੂੰ ਵੀ ਅਹ, ਅਹ, ਜਿਹੜੇ ਤੁਸੀਂ ਆਪਣੀ ਅਹ, ਰੋਜ਼ਗਾਰ ਕਮਾਉਂਦੇ ਹੋ ਉਹ ਤੁਹਾਨੂੰ ਮਿਲੇਗਾ ਨਹੀਂ। ਇਸ ਲਈ ਉਹ ਫਿਰ ਅਸੀਂ ਹਰ ਡਿਪਟੀ ਕਮਿਸ਼ਨਰ ਨੂੰ ਇੱਕ ਕਰੋੜ ਰੁਪਈਆ ਦਿੱਤਾ ਹੈ ਕਿ ਕਿਸੇ ਨੂੰ ਕੋਈ ਗਰੀਬ ਹੈ, ਕਿਸੇ ਨੂੰ ਦਵਾਈ ਚਾਹੀਦੀ ਹੈ, ਕਿਸੇ ਨੂੰ ਰੋਟੀ ਨਹੀਂ ਮਿਲਦੀ, ਉਹ ਰੋਟੀ ਦਾ ਪ੍ਰਬੰਧ ਕਰ, ਉਹ ਪੈਸੇ ਤੁਹਾਨੂੰ ਦੇਣਗੇ ਤਾਂ ਕਿ ਤੁਸੀਂ ਆਪਣੇ ਅ, ਟੱਬਰਾਂ ਵਾਸਤੇ ਔਰ ਆਪਣੇ ਵਾਸਤੇ ਤੁਸੀਂ ਰੋਟੀ ਦਾ ਪ੍ਰਬੰਧ ਕਰ ਸਕੋ। ਦੇਖੋ, ਮੇਰੀ ਜ਼ਿੰਮੇਵਾਰੀ ਹੈ ਪੰਜਾਬ, ਤੁਸੀਂ ਮੈਨੂੰ ਪੰਜਾਬ ਦਾ ਪ੍ਰਬੰਧ ਸਾਂਭਿਆ ਔਰ ਫਿਰ ਮੇਰਾ ਡਿਊ- ਡਿਊਟੀ ਬਣਦੀ ਹੈ ਕਿ ਮੈਂ ਥੋ- ਆਪਣੇ ਪੰਜਾਬ ਦੇ ਵਿੱਚ ਇਹ ਬਿਮਾਰੀ ਨੂੰ ਆਉਣ ਨਾ ਦੇਵਾਂ। ਇਹਦੇ ਦੌਰਾਨ ਕਈ ਕਦਮ ਨੇ ਜਿਹੜੇ ਤੁਸੀਂ ਆਮ ਤੌਰ ਤੇ ਚੱਕਦੇ ਹੋ, ਜੈਸੇ ਲੋਕਲ ਬਾਡੀਜ਼ ਦਾ ਤੁਹਾਡਾ ਪਾਣੀ, ਸੀਵਰੇਜ ਬਿੱਲ ਦੀ ਪੇਮੈਂਟ, ਇਹਨੂੰ ਅਸੀਂ ਡਿਫਰ ਕਰ ਰਹੇ ਹਾਂ ਅ, ਇੱਕ ਮਹੀਨੇ ਵਾਸਤੇ। ਤੁਸੀਂ ਤੁਹਾਨੂੰ ਜਾਣ ਦੀ ਲੋੜ ਨਹੀਂ ਕਿਤੇ ਪ- ਪੈਸੇ ਪੂਸੇ ਦੇਣ ਵਾਸਤੇ। ਮਹੀਨੇ ਤੋਂ ਬਾਅਦ ਸਾਰੀ ਮਿਊਨਿਸਪਲ ਕਾਰਪੋਰੇਸ਼ਨ ਔਰ ਕੌਂਸਲਾਂ ਨੂੰ ਅਸੀਂ ਦੱਸ ਚੁੱਕੇ ਹਾਂ ਇਸ। ਦੂਸਰੀ ਪ੍ਰਾਪਰਟੀ ਟੈਕਸ ਹੈ, ਇਕੱਤੀ ਮਈ ਤੱਕ ਇਸ ਨੂੰ ਅਸੀਂ ਮੁਲਤਵੀ ਕੀਤਾ ਹੈ। ਤੁਸੀਂ ਉੱਥੇ ਜਾ ਕੇ ਬਾਅਦ 'ਚ ਭਰ ਸਕਦੇ ਹੋ।
ਪਾਵਰ ਜੋ ਤੁਹਾਡੇ ਚਾਹੇ ਇੱਕ ਮਹੀਨੇ ਦਾ ਜਾਂ ਡਬਲ ਮਹੀਨੇ ਦੇ ਤੁਹਾਡੇ ਬਿੱਲ ਆਉਂਦੇ ਸੀ, ਉਹ ਅਸੀਂ ਔਰ ਜਿਹੜੇ ਆਉਂਦੇ ਸੀ ਵੀਹ ਤਰੀਕ ਨੂੰ ਤੁਹਾਨੂੰ ਭਰਨੇ ਪੈਂਦੇ ਸੀ, ਉਹ ਅਸੀਂ ਪੰਦਰਾਂ ਅਪ੍ਰੈਲ ਤਾਈਂ ਕਰ ਦਿੱਤਾ ਤਾਂ ਕਿ ਤੁਹਾਨੂੰ ਉੱਥੇ ਉਹਨਾਂ ਦੇ ਬਿਜਲੀ ਬੋਰਡ ਦੇ ਦਫ਼ਤਰ 'ਚ ਜਾਣ ਦੀ ਲੋੜ ਨਾ ਪਵੇ। ਇਹ ਤਕਰੀਬਨ ਪੈਂਤੀ ਲੱਖ ਇਹੋ ਜਿਹੇ ਕੰਜ਼ਿਊਮਰ ਹੋਣਗੇ ਜਿਨ੍ਹਾਂ ਕੋਲ ਇਹ ਪਹੁੰਚੇਗੀ, ਕਿਉਂਕਿ ਇਹ ਸਿਰਫ ਦਸ ਹਜ਼ਾਰ ਰੁਪਏ ਤੱਕ ਅਸੀਂ ਕੀਤਾ ਕਿ ਜਿਹਦਾ ਬਿੱਲ ਆਮ ਤੌਰ ਤੇ ਦਸ ਹਜ਼ਾਰ ਰੁਪਏ ਆਉਂਦਾ, ਉਹਦੇ ਥੱਲੇ ਥੱਲੇ ਤਕਰੀਬਨ ਪੈਂਤੀ ਲੱਖ ਕੰਜ਼ਿਊਮਰ ਨੇ, ਉਹਨਾਂ ਨੂੰ ਇਹ ਤੋਂ ਰਾਹਤ ਮਿਲੇਗੀ। ਟੈਕਸੇ ਜਿਹੜੀ ਤੁਹਾਨੂੰ ਭਰਨੀਆਂ ਪੈਂਦੀਆਂ ਨੇ Punjab Motor Vehicle Taxation Act ਦੇ ਅਧੀਨ, ਉਹ ਤੇਰਾਂ ਅਪ੍ਰੈਲ ਤੀਹ ਅਪ੍ਰੈਲ ਤੱਕ ਅਸੀਂ ਇਹਨੂੰ ਲੈ ਗਏ ਹਾਂ। ਸਟੇਟ ਤੇ ਕੰਟਰੈਕਟ ਕੈਰੇਜ ਵਹੀਕਲਸ ਇੱਕ ਸੌ ਪਰਸੈਂਟ ਐਗਜ਼ੈਂਪਸ਼ਨ ਅਸੀਂ ਮੋਟਰ ਵਹੀਕਲ ਟੈਕਸ ਦਾ ਉਹ ਇਸ ਇਸ ਪੀਰੀਅਡ ਵਾਸਤੇ ਅਸੀਂ ਦੇਵਾਂਗੇ ਤੁਹਾਨੂੰ, ਤੇ ਨੋ ਕੋਈ ਪੈਨਲਟੀ ਨਹੀਂ ਚਾਰਜ ਹੋਏਗੀ ਡਬਲਿਊ ਆਰ ਟੀ ਵਹੀਕਲਸ ਵਾਸਤੇ ਜਿਹੜੇ ਆਪਣੇ ਰੀਨਿਊਅਲ ਵਾਸਤੇ ਜਾਂ ਪੈਸੇਜ ਵਾਸਤੇ ਪੰਦਰਾਂ ਮਾਰਚ ਤੋਂ ਅਸੀਂ ਪੰਦਰਾਂ ਅਪ੍ਰੈਲ ਤੱਕ ਇਸ ਨੂੰ ਲੈ ਗਏ। ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਨੂੰ ਪੀਨਲ ਇੰਟਰਸਟ ਪੈਂਦਾ ਸੀ, ਅਗਰ ਉਹਨਾਂ ਨੇ ਆਪਣੀ ਫਸਲ ਦਾ ਜਮ੍ਹਾਂ ਨਹੀਂ ਕੀਤਾ ਆਪਣੇ ਮਾਰਚ ਔਰ ਅਪ੍ਰੈਲ ਦੇ ਵਿੱਚ, ਉਹਦਾ ਅਸੀਂ ਵੀਹ ਅਪ੍ਰੈਲ ਤੱਕ ਅਸੀਂ ਇਸ ਨੂੰ ਮੁਲਤਵੀ ਕਰ ਰਹੇ ਹਾਂ। ਪ੍ਰਾਇਮਰੀ ਐਗਰੀਕਲਚਰ ਕੋਆਪਰੇਟਿਵ ਸੁਸਾਇਟੀਜ਼ ਵਾਸਤੇ ਹੁਣ ਕਿਸਾਨ ਇਸ ਜੋ ਉਹਨਾਂ ਨੂੰ ਆਪਣੀ ਰਕਮ ਦੇਣੀ ਪਏਗੀ, ਉਹ ਤੀਹ ਅਪ੍ਰੈਲ ਤੱਕ ਦੇ ਸਕਦੇ ਨੇ। ਅਸੀਂ ਜਿਹੜੀ ਰਬੀ ਰਾਬੀ ਦੀ ਜਿਹੜੀ ਫਸਲ ਆਉਣੀ ਸੀ, ਆ ਰਹੀ ਹੈ, ਉਹ ਪੰਦਰਾਂ ਅਪ੍ਰੈਲ ਤੋਂ ਲੈ ਕੇ ਪੰਦਰਾਂ ਜੁਲਾਈ ਤੱਕ ਤੁਸੀਂ ਆਪਣਾ ਇਹ ਰਕਮ ਦੇ ਸਕਦੇ ਹੋ। ਔਰ ਪੀਨਲ ਇੰਟਰਸਟ ਜੋ ਪੈਂਦਾ ਸੀ ਮਾਰਚ ਅਪ੍ਰੈਲ ਦੀ ਰਿਕਵਰੀ ਵਾਸਤੇ, ਇਹਨੂੰ ਅਸੀਂ ਇਕੱਤੀ ਜਨਵਰੀ ਤੱਕ ਲੈ ਜਾਵਾਂਗੇ ਅੱਗੇ ਨੂੰ। ਤੋ ਇਹ ਤਾਂ ਅਸੀਂ ਉਹ ਕੀਤਾ। ਸੋਸ਼ਲ ਸਿਕਿਉਰਿਟੀ ਵਾਸਤੇ ਮੈਂ ਜੈਸੇ ਕਹਿ ਚੁੱਕੇ ਹਾਂ ਕਿ ਅਸੀਂ ਦੋ ਦੋ ਮਹੀਨਿਆਂ ਦੀ ਅਸੀਂ ਉਹਨਾਂ ਨੂੰ ਆਪਣੇ ਬੁਢਾਪਾ ਪੈਨਸ਼ਨਾਂ ਵਗੈਰਾ, ਸੋਸ਼ਲ ਪੈਨ ਜੋ ਹੈ, ਉਹ ਅਸੀਂ ਦੋ ਸੌ ਪਚਾਨਵੇਂ ਕਰੋੜ ਦੇ ਕੇ ਇਹਨੂੰ ਪੂਰਾ ਕਰ ਦਿੱਤਾ ਹੈ ਔਰ ਡੇਢ ਸੌ ਕਰੋੜ ਦੀ ਪਹਿਲੀ ਅਪ੍ਰੈਲ ਨੂੰ ਤੁਹਾਨੂੰ ਆਪਣੇ ਅਕਾਊਂਟ 'ਚ ਮਿਲ ਜਾਏਗੀ। ਦੇਖੋ ਮੇਰੇ ਵੀਰ ਔਰ ਭੈਣੋ, ਦੁਨੀਆ ਦੇ ਵਿੱਚ ਇਹ ਬਹੁਤ ਭਿਆਨਕ ਬਿਮਾਰੀ ਹੈ। ਸ ਇਹੋ ਜਿਹੇ ਮੁਲਕ ਜਿਨ੍ਹਾਂ ਦੇ ਕੋਲ ਹਰ ਪੱਖੋਂ ਉਹਨਾਂ ਦਾ ਪ੍ਰਬੰਧ ਹੈ, ਉੱਥੇ ਵੀ ਲੋਕ ਦਿਨ ਪਰ ਦਿਨ ਮਰ ਰਹੇ ਨੇ। ਅੱਜ ਵੀ ਇਟਲੀ ਦੀ ਖਬਰ ਹੈ ਕਿ ਸੱਤ ਸੌ ਹੋਰ ਇੱਥੇ ਉੱਥੇ ਪੂਰੇ ਉਹਨਾਂ ਦੀ ਮੌਤਾਂ ਹੋ ਗਈਆਂ ਨੇ। ਪਤਾ ਨਹੀਂ ਕਿੰਨੇ ਹਜ਼ਾਰ ਤਾਈਂ ਉਹ ਗਏ ਨੇ, ਪਤਾ ਨਹੀਂ ਕਿੰਨੇ ਹਜ਼ਾਰ ਤੱਕ ਚਾਈਨੀਜ਼ ਗਏ ਨੇ ਜਾਂ ਹੋਰ ਮੁਲਕਾਂ ਦੇ ਵਿੱਚ ਇਹ ਜਾ ਰਹੇ ਨੇ। ਇਹ ਪੰਜਾਬ ਨੂੰ ਕੱਲੇ ਕੱਲੇ ਬੰਦੇ ਨੂੰ, ਕੱਲੇ ਕੱਲੇ ਮੇਰੀ ਭੈਣ ਨੂੰ ਔਰ ਮੇਰੇ ਵੀਰ ਨੂੰ ਇਕੱਠਾ ਹੋਣਾ ਪਊ। ਇੱਕ ਪ੍ਰਬੰਧ ਆਪਾਂ ਨੂੰ ਕਰਨਾ ਪਊ ਸਾਰਿਆਂ ਨੂੰ ਰਲ ਕੇ, ਸਰਕਾਰ ਨੂੰ, ਆਮ ਸਾਡੇ ਜੋ ਪੰਜਾਬੀ ਰਹਿੰਦੇ ਨੇ ਜਾਂ ਜੋ ਵੀ ਪੁਲਿਸ ਫੋਰਸ ਹੈ, ਜੋ ਵੀ ਹੈ, ਸਾਨੂੰ ਇਹ ਲੜਾਈ ਆਪਣੀ ਜਾਨ ਦੀ ਲੜਾਈ ਲੜ ਸਮਝ ਕੇ ਲੜਨੀ ਪਊ ਸਾਨੂੰ। ਆਪਾਂ ਆਪਣੇ ਬੱਚਿਆਂ ਨੂੰ ਬਚਾਉਣਾ ਹੈ, ਆਪਣੇ ਸੂਬੇ ਨੂੰ ਬਚਾਉਣਾ ਹੈ, ਤਾਂ ਹੀ ਮੈਨੂੰ ਇਹ ਕਰੜਾ ਕਦਮ ਚੱਕਣਾ ਪਿਆ। ਮੈਂ ਆਸ ਕਰਦਾ ਕਿ ਤੁਸੀਂ ਇਹਦੇ ਨਾਲ ਇਸ ਕਦਮ 'ਚ ਮੇਰਾ ਸਾਥ ਦਿਓਗੇ ਔਰ ਆਪਣੇ ਆਪਣੇ ਘਰਾਂ 'ਚ ਰਹੋਗੇ। ਹੱਥ ਧੋ, ਤੁਹਾਨੂੰ ਦੱਸਿਆ ਹੋਇਆ, ਬਾਰ-ਬਾਰ ਹੱਥ ਧੋ, ਬਾਰ-ਬਾਰ ਤੁਸੀਂ ਕਿਸੇ ਨੂੰ, ਇਹੋ ਜਿਹੇ ਬੰਦੇ ਨੂੰ ਨਾ ਮਿਲੋ ਜਿੱਥੇ ਜਿਹੜਾ ਬਾਹਰੋਂ ਆਇਆ ਹੋਏ। ਔਰ ਇਹ ਮੈਨੂੰ ਕਰਨਾ ਪਿਆ। ਮੈਂ ਤੁਹਾਨੂੰ ਇਹ ਵੀ ਕਾਰਨ ਦੱਸਦਾ ਕਿ ਪਿਛਲੇ ਦਸ ਦਿਨਾਂ 'ਚ ਚਾਲੀ ਹਜ਼ਾਰ ਪੰਜਾਬੀ ਬਾਹਰਲੇ ਮੁਲਕਾਂ ਤੋਂ, ਜਿੱਥੇ ਇਹ Corona Virus ਚੱਲ ਰਹੀ ਹੈ, ਉੱਥੋਂ ਦਿੱਲੀ ਪਾਲਮ ਏਅਰਪੋਰਟ 'ਚ ਪਹੁੰਚ ਕੇ ਉੱਥੋਂ ਦੇ ਪੰਜਾਬ ਦੇ ਵਿੱਚ ਆਇਆ। ਹੁਣ ਪਤਾ ਨਹੀਂ ਕਿਹਨੂੰ ਇਹਦੀ ਇਨਫੈਕਸ਼ਨ ਹੈ, ਕਿਹਨੂੰ ਇਹਦੀ ਇਨਫੈਕਸ਼ਨ ਨਹੀਂ ਹੈ। ਇਸ ਕਰਕੇ ਇਹ ਜ਼ਰੂਰੀ ਹੈ ਕਿ ਤੁਸੀਂ ਉਹਨਾਂ ਜਿਹੜੇ ਬੰਦੇ ਆਏ ਨੇ, ਉਹਨਾਂ ਤੋਂ ਦੂਰ ਰਹੋ। ਉਹ ਵੀ ਆਪਣੇ ਸੈਲਫ ਕੁਆਰੰਟਾਈਨ ਦੇ ਵਿੱਚ ਰਹਿਣ। ਅਗਰ ਉਹਨਾਂ ਨੂੰ ਕੋਈ ਇਹੋ ਜਿਹੀ ਸ਼ਿਕਾਇਤ ਆਉਂਦੀ ਹੈ, ਕੋਈ ਜ਼ੁਕਾਮ ਦੀ ਜਾਂ ਗਲਾ ਖਰਾਬ ਦੀ ਜਾਂ ਕੋਈ ਬਦਨ ਦਰਦ ਦੀ ਜਾਂ ਕੋਈ ਬੁਖਾਰ ਦੀ, ਆਪਣੇ ਡਾਕਟਰਾਂ ਨੂੰ ਮਿਲੋ। ਸਾਡਾ ਸਾਡੀ ਸਰਕਾਰੀ ਮਹਿਕਮੇ ਹਰ ਵੇਲੇ ਹਰ ਘਰ ਦੇ ਵਿੱਚ ਜਾ ਰਹੇ ਨੇ, ਸਾਡੇ ਲੋਕ ਆ ਪੁੱਛ ਰਹੇ ਨੇ ਜੋ ਕੁਛ ਹੈ। ਸਾਡੇ ਡਾਕਟਰ, ਸਾਡੇ ਸੀਐਮਓ, ਮੈਂ ਸਮਾਂ ਪੂਰੇ ਹੈਲਥ ਡਿਪਾਰਟਮੈਂਟ ਦਾ ਬੜਾ ਧੰਨਵਾਦੀ ਹਾਂ ਜਿਸ ਤਰੀਕੇ ਨਾਲ ਇਹ ਕੰਮ ਕਰ ਰਹੇ ਨੇ। ਸਾਰੀ ਪੰਜਾਬ ਸਰਕਾਰ ਇਸ ਤੇ ਤੁਲੀ ਹੋਈ ਹੈ। ਡਿਪਟੀ ਕਮਿਸ਼ਨਰ ਤੋਂ ਲੈ ਕੇ ਨੀਚੇ ਤੱਕ ਉਹਨਾਂ ਦੇ ਸਾਰੇ ਅਫਸਰਾਂ, ਸਾਰੇ ਉਹਨਾਂ ਦੇ ਮੁਲਾਜ਼ਮ ਬਿਲਕੁਲ ਇਸ ਕੰਮ 'ਚ ਲੱਗੇ ਨੇ। ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ ਔਰ ਸਾਰੇ ਪੰਜਾਬ ਦਾ, ਜੋ ਮੇਰੇ ਆਖੇ ਲੱਗ ਕੇ ਇਸ ਗੱਲ ਨੂੰ ਸਿਰੇ ਚੜਾਵਾਂਗੇ ਕਿ ਇਹ ਬਿਮਾਰੀ ਸਾਡੇ ਪੰਜਾਬ ਦੇ ਸੂਬੇ ਤੋਂ ਦੂਰ ਰਹੇ।